ਸਾਰਨੇ ਗੁਰਸਾਹਿਬ ਨੇ ਕਿਰਪਾ ਕੀਤੀ ਇਹ ਵਿਧਵਾ ਨਵਚਾ ਚੰਗੇ ਜੀਵਾਂ ਦੇ ਹੱਥ ਆ ਗਿਆ ਸਮਾਰਕ ਵਿੱਚ ਬਹੁਤ سارے ਲੋਕ ਵੀ ਰਹਿੰਦੇ ਨੇ ਅਜਿਹੇ ਛੋਟਿਆਂ ਨੂੰ ਬਹੁਤ ਖਤਰਾ ਹੈ ਜਦੋਂ ਵੀ ਇਹਨਾਂ ਨੂੰ ਬਾਹਰ ਭੇਜਣਾ ਹੈ ਇਹਦੀ ਜੇਬ ਦੇ ਵਿੱਚ ਇੱਕ ਮੋਬਾਈਲ ਨੰਬਰ ਇਹਦਾ ਜਰੂਰ ਆਪਣੇ ਮਾਂ ਆਪਣੇ ਇਹਦੇ ਮਾਲਕਾਂ ਦਾ ਵਾਰਸਾਂ ਦਾ ਮੋਬਾਈਲ ਨੰਬਰ ਇੱਕ ਅਦਾ ਜਰੂਰ ਲਿਖ ਕੇ ਰੱਖਿਆ ਕੋ ਜਣਾ ਦੀ ਜੇਬ 'ਚ ਪਾਇਆ ਤਾਂ ਸੋ ਮੈਂ ਤੁਹਾਨੂੰ ਤੁਹਾਡੇ ਹਵਾਲੇ ਹੋ ਗਿਆ ਮਹਾਰਾਜ ਕਿਰਪਾ ਕੀਤੀ ਹੈ ਤੇ ਕੋਈ ਨਹੀਂ ਗਲਤੀ ਨਾ ਕਰਿਓ ਤੇ ਬਾਕੀ ਦੇ ਨੁਕਸਾਨ ਵਾਲੇ ਕੋਈ ਆਉਣ ਜਾਣ ਵਾਲੇ ਸਾਰਿਆਂ ਨੇ ਦੱਸੋ ਕਿ ਜਿਹਨੇ ਸ਼ਹਿਰ ਹੋਣੇ ਆ ਉਹ ਆਪਣੇ ਬੱਚਿਆਂ ਦਾ ਖਿਆਲ ਰੱਖੋ ਉਹ ਸਾਡੇ ਅਸਲੋਂ ਤੇ ਸਾਨੂੰ ਹੁਕਮ ਇਹ ਵੀ ਨੇ ਕਿ ਜਿੱਥੇ ਵੀ ਜਿੰਨੀ ਪਬਲਿਕ ਦੀ ਸੇਵਾ ਮਤ ਦਿੱਤੀ ਜਾਂਦੀ ਕਰੋ ਸਾਹੀ ਪ੍ਰਾਪਤ ਕਰ ਬਹੁਤ ਜ਼ਿਆਦਾ ਪ੍ਰਭਾਵੇ ਕਰਨ ਦੀ ਕੋਸ਼ਿਸ਼ ਨਹੀਂ ਨਾ ਸਮਰੀਤ ਮਮੇ ਦੀ ਕਿੰਨੀ ਹੈ ਕਾ ਸਰ ਇਹਦਾ ਨੰਬਰ ਕਿੰਨਾ ਹੈ ਪਰਮਜੀਤ ਹਾਂ ਪਰਮਜੀਤ ਇਹ ਮੇਰੇ ਡੈਡੀ ਨੇ ਇਹਨਾਂ ਦੇ ਬਾਪ ਪਰਮਜੀਤ ਦਾ ਨਾਮ ਜੀ ਇਹਨਾਂ ਨੇ ਪਰਮਜੀਤ ਦਾ ਕਿਹੜਾ ਪਿੰਡ ਹੈ ਮੇਰੇ ਸਮੋਂ ਵੱਡਾ ਪਿੰਡ ਹੈ ਇਹਨਾਂ ਨੇ ਸਰ ਇਹਨਾਂ ਸਰ ਇਹਨਾਂ ਦਾ ਪ੍ਰੋਫਾਈਲ ਹੈ ਸਾਡੇ ਕੋਲ ਇੱਕ ਦੋ ਪੇਕੇ ਆਹੀ ਆਪਣੇ ਪਿੰਡੋਂ ਤੋਂ ਥੈਂਕ ਯੂ ਬੰਦੇ ਮੰਮੀ ਅੱਜ ਮਿਤੀ 7 4 25 ਨੂੰ ਵਕਤ ਕਰੀਬ 3 ਵਜੇ ਦਾ ਸੀਗਾ ਬਾਸ ਸਟੈਂਡ ਤੇ ਕਨਵਾਰਸ 25 ਛੋਟੀ ਸੁਮਰੀਤ ਕੌਰ ਜਿਹਦੇ ਪਿਤਾ ਦਾ ਨਾਮ ਪਰਮਜੀਤ ਸਿੰਘ ਆਵਾਸੀ ਪਿੰਡ ਸੰਘੋਵਾਲ ਤੋਂ ਉਸ ਜਿਲ੍ਹਾ ਮਜੀਠਾ ਤਾਂ ਇਹ ਆਪਣੇ ਅਗਨਾਲੇ ਦੀ ਰਹਿਣ ਵਾਲੀ ਬੱਚੀ ਸੀ ਜਿਹਦੀ ਮਾਂ ਜਿਹੜੀ ਆਪਣੇ ਪੇਕੇ ਪਿੰਡ ਆਈ ਇਹ ਕੀ ਹਿੰਫਰੇ ਉੱਥੋਂ ਇਹ ਸਾਰੇ ਪਰਿਵਾਰ ਦੇ ਜੀ ਇਕੱਠੇ ਹੋ ਕੇ ਸ਼ਾਪਿੰਗ ਕਰਨ ਲਈ ਬਟਾਲੇ ਸ਼ਹਿਰ ਚ ਆਏ ਬਟਾਲੇ ਸ਼ਹਿਰ ਤੋਂ ਸ਼ਾਪਿੰਗ ਕਰਕੇ ਜਦੋਂ ਬੱਸ ਸਟੈਂਡ ਤੇ ਵਾਪਸ ਆਏ ਨੇ ਇਹ ਜਦੋਂ ਬੀਬੀਆਂ ਰਲੀਆਂ ਹੁੰਦੀਆਂ ਨੇ ਫਿਰ ਖਿਆਲ ਨਹੀਂ ਕਰਦੀਆਂ ਬੱਚਿਆਂ ਦਾ ਬੱਚਾ ਇਹ ਬੱਸ ਸਟੈਂਡ ਤੇ ਛੱਡ ਕੇ ਤੇ ਆਪ ਕਲਾਂ ਨੌਰ ਵਾਲੀ ਬੱਸ ਤੇ ਬਹਿ ਗਈਆਂ ਨੇ ਉੱਥੇ ਫਿਰ ਬੜੀ ਮਿਹਨਤ ਕਰਕੇ ਸੋਸ਼ਲ ਮੀਡੀਆ ਰਾਹੀਂ ਇਹਦੇ ਮਾਂ ਮਾਪਿਓ ਦਾ ਇਹਦਾ ਐਡਰੈਸ ਲੱਭਿਆ ਜੀ ਤੇ ਹੁਣ ਇਹਨੂੰ ਠੀਕ ਠਾਕ ਗੁਰੂ ਸਾਹਿਬ ਨੇ ਕਿਰਪਾ ਕੀਤੀ ਵੀ ਇਹਨਾਂ ਦਾ ਬੱਚਾ ਇਹਦੀ ਮਾਂ ਦੇ ਹਵਾਲੇ ਕਰ ਦਿੱਤਾ ਜੀ ਇਹਦੇ ਨਾਨਾ ਸਾਹਿਬ ਨੇ ਇਹਦੇ ਵਿੱਚ ਹਰਿੰਦਰ ਢਿੱਲੋਂ ਤੇ ਆ ਸੇਠ ਰਾਜਨ ਸੇਠ ਪ੍ਰਾਪਰਟੀ ਡੀਲਰ ਨੇ ਇਹਨਾਂ ਨੇ ਸਾਡੀ ਬਹੁਤ ਵੱਡੀ ਮਦਦ ਕੀਤੀ ਤੇ ਚਲੋ ਅੱਜ ਗੁਰੂ ਸਾਹਿਬ ਨੇ ਬੜੇ ਵੱਡੀ ਕਿਰਪਾ ਕੀਤੀ ਆ ਇਹ ਇਹ ਬੱਚਾ ਇਹ ਮਾਪਿਓ ਦੇ ਹਵਾਲੇ ਕਰ ਦਿੱਤਾ ਗਿਆ ਜੀ ਫਿਰ ਜੀ ਮੁਸ਼ਕਲਾਂ ਤੇ ਹੁੰਦੀਆਂ ਰਹਿਣੇ ਪਾਏ ਇਹਨੂੰ ਮੁਸ਼ਕਲ ਨਹੀਂ ਸਾਨੂੰ ਤੇ ਅਸੀਂ ਬੜਾ ਵੱਡਾ ਵਾਹਿਗੁਰੂ ਨੇ ਕਿਰਪਾ ਕੀਤੀ ਵੀ ਜਿਹੜਾ ਸਾਡੇ ਹੱਥੋਂ ਇਹ ਬੱਚਾ ਜਿਹੜਾ ਇਹਨਾਂ ਦੇ ਮਾਪਿਆਂ ਨੂੰ ਪਛਾਣ ਦਿੱਤਾ ਗਿਆ ਸਾਨੂੰ ਇਹ ਗੱਲ ਦੀ ਖੁਸ਼ੀ ਹੈ ਸਾਡੀ ਕੋਈ ਮਿਹਨਤ ਦਾ ਏਡੀ ਵੱਡੀ ਕੁਝ ਨਹੀਂ ਫਰਕ ਪੈਂਦਾ ਨੂੰ ਸਾਡੇ ਅਕਸਰ ਕੰਮ ਕਰਦੇ ਰਹਿਣੇ ਇਹ ਚੰਗੇ ਬੱਚਿਆਂ ਦੇ ਮਾਪਿਆਂ ਨੂੰ ਕੀ ਮੈਸੇਜ ਦੇਣਾ ਚਾਹਦੇ ਮੈਂ ਤੇ ਬੱਚਿਆਂ ਦੇ ਮਾਪਿਓ ਨੂੰ ਇਹੋ ਅਪੀਲ ਕਰਨੀ ਚਾਹੁੰਨਾ ਪੀ ਜਦੋਂ ਆਪਾਂ ਸ਼ਹਿਰ ਆਉਂਨੇ ਆ ਕਿਤੇ ਵੀ ਜਾਂਦੇ ਆ ਆਪਣੇ ਬੱਚਿਆਂ ਨੂੰ ਪਹਿਲ ਦਓ ਵੇਖੋ ਬੱਚੇ ਦਾ ਤੇ ਛੋਟਾ 4-5 ਸਾਲ ਦਾ ਬੱਚਾ ਹੈ ਜਿਹਨੂੰ ਆਪਾਂ ਨਹੀਂ ਸੰਭਾਲਾਂਗੇ ਤੇ ਬੱਚੇ ਨੂੰ ਕੋਈ ਪਤਾ ਨਹੀਂ ਔਰ ਇੰਨੀ ਮਿਹਨਤ ਕਰਨੀ ਪਈ ਵੀ ਬੱਚੇ ਨੂੰ ਆਪਣੇ ਘਰ ਦਾ ਨਹੀਂ ਪਤਾ ਐਡਰੈਸ ਦਾ ਨਹੀਂ ਪਤਾ ਔਰ ਨਾਂ ਦਾ ਨਹੀਂ ਕਹਿੰਦਾ ਇਹਨਾਂ ਕਹਿੰਦੀ ਵੀ ਮੇਰੀ ਮੰਮੀ ਨੇ ਚਿੱਟਾ ਸੂਟ ਪਾਇਆ ਉਸੋਂ ਮੇਰੀ ਮਾਪਿਆਂ ਨੂੰ ਅਪੀਲ ਆ ਵੀ ਆਪਣੇ ਬੱਚਿਆਂ ਦੇ ਪਹਿਲ ਤੇ ਤੌਰ ਤੇ ਧਿਆਨ ਰੱਖਿਆ ਕਰੋ ਜੀ ਇੱਥੇ ਬਟਾਲੇ ਬੱਸ ਸਟੈਂਡ 'ਚ ਕੀ ਲੈਣਾ ਹੈ ਜੀ ਇੱਥੇ ਅਸੀਂ ਸ਼ਾਪਿੰਗ ਕਰਨ ਆਏ ਸੀ ਸੇਹ ਆਈ ਦੇ ਕਲਾਂ ਨੂੰ ਲੱਗੋ ਪਿੰਡ ਹੈ ਕਿੰਨ ਪਰ ਉਹ ਤੋਂ ਆਏ ਸੀ ਪਟਾਲੇ ਸ਼ਾਪਿੰਗ ਕਰਨ ਥੋੜੀ ਕਮੇਟੀ ਕੀਤਾ ਗੋਮ ਇਸ ਪਹਿਲਾ ਜਿਆਦਾ ਸਮਾਨ ਇਹ ਨਾਲ ਜਿਆਦਾ ਹੋਣ ਕਰਕੇ ਮੈਨੂੰ ਲੱਗਾ ਵੀ ਮੇਰੀ ਮੰਮੀ ਜੀ ਹੁਣਾਂ ਨੇ ਇਹਨਾਂ ਨੂੰ ਅਗਲੀ ਵਾਰੀ ਤੇ ਬਿਠਾ ਲੈਣੇ ਮੈਂ ਪਿਛਲੀ ਵਾਰੀ ਤੇ ਬੈਠ ਗਈ ਇਸ ਕਰਕੇ ਉਪਲੇਖੇ ਦੇ ਵਿੱਚ ਮੈਨੂੰ ਲੱਗਾ ਮੰਮੀ ਜੀ ਹੁਣਾਂ ਕੋਲ ਹੈ ਤੇ ਉਹਨਾਂ ਨੂੰ ਲੱਗਾ ਮੇਰੇ ਕੋਲ ਹੈ ਤੇ ਉਪਲੇਖੇ ਦੇ ਵਿੱਚ ਉਹਨਾਂ ਨੂੰ ਇੱਥੇ ਰੈਪ ਡਾਗੀ ਤੁਹਾਨੂੰ ਕਿੱਥੇ ਪਤਾ ਲੱਗਾ ਜਾ ਕੇ ਬੱਚਿਆ ਕਲਾ ਨਰਤੂ ਥੋੜੀ ਜੀ ਹੋ ਰਹਾ ਮੈਂ ਉਹ ਉਰਾ ਉਤਰ ਗਈ ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਬੇਟੀ ਕਹਾ ਕਿੰਦੀ ਤੇ ਤੁਹਾਡੇ ਲੱਗੇ ਹੋਣੀ ਹੈ ਤੇ ਮੈਂ ਮੇਰੇ ਲੱਗੇ ਛੋਟੀ ਹੈ ਵੱਡੀ ਨਹੀਂ ਹੈ ਤੇ ਫਿਰ ਉਹਨਾਂ ਆਂਦੀ ਮੇਰੇ ਕੋਲ ਨਹੀਂ ਫਿਰ ਮੈਂ ਇਦਾਂ ਮੈਂ ਪੁੱਛਿਆ ਉਹਨਾਂ ਨੂੰ ਫੋਨ ਕਰਕੇ ਤਾਂਦੇ ਨਹੀਂ ਸਾਡੇ ਕੋਲ ਵੀ ਨਹੀਂ ਹੈ ਫਿਰ ਜਦੋਂ ਦਾ ਫੋਨ ਕੀਤਾ ਉਹ ਬੱਸ ਵਾਲੇ ਵੀ ਤੇ ਉਹਨਾਂ ਨੂੰ ਪੁੱਛ ਆਂਦੇ ਤੇ ਇਦਾਂ ਫੋਨ ਕਰਕੇ ਪੁੱਛ ਦਿੰਨੇ ਤੇ ਉਹਨਾਂ ਨੇ ਫਿਰ ਪੁੱਛਿਆ ਫਿਰ ਉਹਨਾਂ ਨੇ ਦੱਸਿਆ ਤੇ ਇਦਾਂ ਉਹਨਾਂ ਕੋਲ ਹੈ ਤੇ ਉਹ ਥਣ ਚੰਗੀ ਲੱਗੀ ਹੈ ਤੇ ਤੁਸੀਂ ਉੱਥੋਂ ਪਤਾ ਕਰ ਲੈ ਕਿੰਨੇ ਉਮਰ ਬੱਚੇ ਦੇ 4 4 ਕਿਹੜੀ ਕਲਾਸ ਚ پڑھਦੇ ਨੇ ਨਰਸਰੀ ਚ ਉਹਨੂੰ ਕਿਵੇਂ ਅਸੀਦਣਾ ਜੀ ਧੰਨਵਾਦ ਕਰਨ ਚਾਹਨੀ ਇਹਨਾਂ ਦੇ ਬਿਨਾਂ ਨੇ ਮੇਰੀ ਕੀ ਮਿਲ ਨਾ ਟਾਤੀ ਸਾਡੇ ਨਾਲ ਉਸੇ ਦੇ ਨਾਲ ਹੀ ਨਾਲ ਵਿੱਚ ਵੇਟੀਏ ਨਾਲ ਖੜੀ ਤੋਂ ਚੜ੍ਹਵਾ ਲਈ ਕੱਪੜੇ ਕੀ ਦਿਨ ਵਾਸਤੇ ਕਿੰਨਾ ਨਾਲ ਕੋਈ ਬਟਾਲੀ ਇਹ ਕੱਪੜੇ ਚੀਦਕਿਆਂ ਦੇ ਬਟਾਲੀ ਤੋਂ ਵਾਸਤੇ ਕਹਿੰਦੇ ਹੋ ਜਦੋਂ ਬਸ ਚ ਬੈਣ ਲੱਗੇ ਤੇ ਬਸ ਚ ਰਾਸ਼ੀ ਹੀ ਜ਼ਿਆਦਾ ਤੇ ਉਹਨਾਂ ਨੇ ਨਹੀਂ ਵੇਖਿਆ ਵੀ ਜੇ ਨਲੀ ਨਵੀਂ ਖੋਲੋਂ ਬੇਟੀ ਕੇ ਚਾਹੀਏ ਬੇਟੀਆਂ ਦੇ ਪਾਸ ਵਿੱਚ ਬੈਠ ਗਈ ਕੋਈ ਡੀਟੀ ਸ਼ੈੱਟ ਕਿਲੇਗੀ ਜਿਹੜੇ ਕਲਾ ਨੂੰ ਖੜੇ ਪਿੱਛੇ ਦੇ ਬੜਾ ਬਾਗ ਚ ਜਰਾਸ ਘਟਿਆ ਉਹਨਾਂ ਨੇ ਦੇਖਿਆ ਵੀ ਬੇਟੀ ਕਿੱਥੇ ਦੇ ਬੇਟੀ ਨਾਂ ਦੇ ਬੇਟੀ ਉਹਨੂੰ ਤੇ ਨਾਂ ਮੇਰੇ ਵਿੱਚ ਕੋਈ ਨਹੀਂ ਤੇ ਫਿਰ ਉੱਥੇ ਉਹਨਾਂ ਨੇ ਪਤਾ ਨਹੀਂ ਕਿੱਦਾਂ ਸੰਪਰਕ ਕੀਤਾ ਇੱਥੇ ਬਟਾੜੇ ਕਾਲੇ ਸੰਪਰਕ ਕੀਤਾ ਉਸ ਟਾਈਮ ਤੇ ਬਟਾੜੇ ਬੱਸ ਸਟੈਂਡ ਤੇ ਵੀ ਨਾਮ ਹੀ ਜਾਣਦਾ ਉਹਨਾਂ ਤੇ ਫਿਰ ਉਹਨਾਂ ਨੇ ਭਾਈ ਇਤਿਹਾਸਕ ਦਫ਼ਤਰਾਂ ਕੇ ਸੰਪਰਕ ਕਰਕੇ ਦੀ ਨਾਲ ਮੁਲਾਜ਼ਮਾ ਦੀ ਮਸਲੇ ਨਾਲ ਬੈਠੀ ਸਕੀ ਅਪੋਰਟ ਤੇ ਬਾਅਦ ਵਿੱਚ ਬਰਨੈਸ ਨਾਲ ਦਿਨਾਲ ਸੁਪਰ ਕਰਕੇ ਦੀ ਮੁਲਾਜ਼ਮਾ ਨੂੰ ਸਰਟੀਫਿਕੇਟ ਜਿਹੜੀ ਇਸ ਟਾਈਮ ਦੇ ਸਨ ਮਿਲ ਆ। ਮੈਂ ਤੁਹਾਨੂੰ ਧੰਨਵਾਦ ਕਰਨਾ ਚਾਹੁੰਦੇ ਹਾਂ। ਬਹਿਜ ਲੂੰ ਧੰਨਵਾਦ।